ਹੈਲੋ ਦੋਸਤੋ, ਕੀ ਹਾਲ ਚਾਲ ਏ ਤੁਹਾਡਾ? ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਇਹ ਪੰਦਰਾਂ ਤੇ ਸੋਲਾਂ ਫਰਵਰੀ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਬੀਤਣ ਵਾਲੀ ਰਾਤ ਹੈ, ਜਦੋਂ ਕਿ ਇੱਕ ਕਪਲ ਡਿਨਰ ਤੋਂ ਵਾਪਸ ਆ ਰਿਹਾ ਸੀ, ਵਾਪਸ ਘਰ ਪਰਤ ਰਿਹਾ ਸੀ, ਤਾਂ ਉਸ ਟਾਈਮ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਹਮਲਾ ਕੀਤਾ ਜਾਂਦਾ ਹੈ ਤੇ ਪਤਨੀ ਦੀ ਬਹੁਤ ਹੀ ਜ਼ਿਆਦਾ ਹਾਲਤ 'ਚ ਬੁਰੀ ਤਰ੍ਹਾਂ ਉਸ ਨੂੰ ਵੱਢਿਆ ਜਾ ਚੁੱਕਿਆ ਸੀ ਤੇ ਪਤੀ ਨੂੰ ਬੇਹੋਸ਼ ਕਰ ਦਿੱਤਾ ਗਿਆ ਸੀ ਤੇ ਉਹਨਾਂ ਤੋਂ ਲੁੱਟਮਾਰ ਕੀਤੀ ਗਈ ਤੇ ਆਖੀਰ ਵਿੱਚ ਉਸ ਦੇ ਪਤਨੀ ਦੀ ਮੌਤ ਹੋ ਜਾਂਦੀ ਏ। ਤੇ ਕਿਸ ਤਰ੍ਹਾਂ ਚੀਕ ਚਿਹਾੜਾ, ਪੁਲਿਸ ਉੱਥੇ ਨਹੀਂ ਪਹੁੰਚਦੀ, ਸਾਰਾ ਕੁਝ ਕੀ ਕਿਸ ਤਰ੍ਹਾਂ ਹੁੰਦਾ ਏ, ਇਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਪਤੀ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਕਿਉਂ ਨਹੀਂ ਬਚਾ ਸਕਿਆ ਆਪਣੀ ਪਤਨੀ ਨੂੰ, ਇਸ ਕਹਾਣੀ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ। ਤੇ ਇਹ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਲੁਧਿਆਣਾ ਦੀ ਹੈਗੀ ਏ। ਲੁਧਿਆਣਾ ਦੇ ਵਿੱਚ ਪੰਦਰਾਂ ਤੇ ਸੋਲਾਂ ਦੀ ਰਾਤ ਗਿਆਰਾਂ ਸਾਢੇ ਗਿਆਰਾਂ ਦੇ ਬਾਅਦ ਇਹ ਵ ਬੀਤਦੀ ਹੈ, ਜਦੋਂ ਕਿ ਇੱਕ ਪਤੀ ਆਪਣੀ ਪਤਨੀ ਨੂੰ ਡਿਨਰ ਕਰਵਾਉਣ ਦੇ ਲਈ ਬਾਹਰ ਆਉਂਦਾ ਏ ਤੇ ਉੱਥੋਂ ਵਾਪਸ ਜਦੋਂ ਆਪਣੇ ਘਰ ਜਾ ਰਹੇ ਹੁੰਦੇ ਨੇ, ਡੋਲੇ ਤੋਂ ਰੁੜਕੇ ਵਾਲੀ ਸੜਕ ਤੋਂ ਗੁਜ਼ਰ ਰਹੇ ਹੁੰਦੇ ਨੇ ਤੇ ਉੱਥੇ ਉਸ ਦਾ ਪਤੀ ਬਾਥਰੂਮ ਕਰਨ ਦੇ ਲਈ ਜਾਂਦਾ ਹੈ, ਜਿਸ ਤੇ ਤੁਰੰਤ ਹੀ ਕੋਈ ਹਮਲੇਵਾਰ ਆਣ ਕੇ, ਲੁੱਟ ਖੋਹ ਵਾਲੇ ਆਣ ਕੇ ਉਸ ਦੇ ਪਤੀ ਨੂੰ ਮਾਰ ਕੇ ਸਾਈਡ ਤੇ ਸੁੱਟ ਦਿੰਦੇ ਨੇ, ਬੇਹੋਸ਼ ਕਰ ਦਿੰਦੇ ਨੇ ਤੇ ਥੋੜ੍ਹੀਆਂ ਬਹੁਤੀਆਂ ਉਸ ਦੇ ਸੱਟਾਂ ਲੱਗਦੀਆਂ ਨੇ ਤੇ ਪਤਨੀ ਨੂੰ ਬੁਰੀ ਤਰ੍ਹਾਂ ਵੱਢਿਆ ਜਾਂਦਾ ਹੈ, ਉਸ ਦੇ ਹੱਥਾਂ ਪੈਰਾਂ ਨੂੰ, ਤੇ ਉਸ ਦੀਆਂ ਕਈ ਚੀਜ਼ਾਂ ਕੋਈ ਕਿੱਥੇ ਹੋ ਜਾਂਦੀ, ਕੋਈ ਕਿੱਥੇ, ਤੇ ਗਹਿਣੇ ਵਗੈਰਾ ਉਸ ਤੋਂ ਲੁੱਟ ਕੇ ਤੇ ਉਸ ਦੇ ਪੈਸੇ ਵਗੈਰਾ ਤੇ ਗੱਡੀ ਲੈ ਕੇ ਭੱਜ ਜਾਂਦੇ ਨੇ। ਜਿਸ ਤੋਂ ਬਾਅਦ ਕਿ ਹੌਲੀ ਹੌਲੀ ਇਹ ਜਿਹੜੀ ਉਸ ਦਾ ਪਤੀ ਨੂੰ ਜਦੋਂ ਸੁਰਤ ਆਉਂਦੀ ਹੈ, ਉਸ ਦੀ ਪਤਨੀ ਜਦੋਂ ਚੀਕਾਂ ਮਾਰਦੀ ਹੈ, ਆਵਾਜ਼ਾਂ ਮਾਰਦੀ ਹੈ ਤੇ ਉਸ ਦਾ ਪਤੀ ਜਦੋਂ ਅੱਧ ਬੇਹੋਸ਼ੀ ਜਿਹੀ 'ਚ ਉਹ ਉੱਠਦਾ ਹੈ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਉੱਥੇ ਪਹੁੰਚਦੀ ਹੈ। ਤਾਂ ਉਸ ਉਸ ਟਾਈਮ ਉਸ ਲੜਕੀ ਦੀ ਹਸਪਤਾਲ ਜਾਂਦੇ ਹੀ ਮੌਤ ਹੋ ਜਾਂਦੀ ਏ। ਉਸ ਦੀ ਪਤਨੀ ਦਾ ਉਸ ਦੀ ਪਤਨੀ ਦਾ ਨਾਮ ਹੁੰਦਾ ਏ, ਉਸ ਪਤੀ ਦਾ ਨਾਮ ਹੁੰਦਾ ਏ ਅਨੋਖ ਮਿੱਤਲ ਤੇ ਉਸ ਦੀ ਪਤਨੀ ਦਾ ਨਾਮ ਹੁੰਦਾ ਏ ਮਲਵੀ ਮਿੱਤਲ। ਤੇ ਉਹ ਉਹਨਾਂ ਦੇ ਵਿਆਹ ਨੂੰ ਕਾਫੀ ਟਾਈਮ ਹੋ ਚੁੱਕਿਆ ਸੀ। ਉਸ ਦੇ ਘਰੇ ਇੱਕ ਮੁੰਡਾ ਤੇ ਇੱਕ ਕੁੜੀ ਸੀ ਬੱਚੇ, ਜਿਹੜੇ ਕਿ ਉਹ ਘਰ ਵਿੱਚ ਹੀ ਸਨ। ਇਹ ਬਸ ਦੋਵੇਂ ਜੀਅ ਹੀ ਡਿਨਰ ਵਾਸਤੇ ਜਾਂਦੇ ਨੇ ਤੇ ਜਦੋਂ ਪੁਲਿਸ ਉੱਥੇ ਆਉਂਦੀ ਹੈ ਤਾਂ ਛਾਣਬੀਣ ਕੀਤੀ ਜਾਂਦੀ ਹੈ ਤੇ ਇੱਕ ਦਿਨ ਵਿੱਚ ਕੁਝ ਨਾ ਮਿਲਣ ਦੇ ਕਾਰਨ ਉਹਨਾਂ ਨੂੰ ਫਿਰ ਅਗਲੇ ਦਿਨ ਹੀ, ਜਿਹੜਾ ਕਿ ਇਹ ਅਕਾਲੀ ਦਲ ਦਾ ਇਹ ਨੇਤਾ ਦਾ ਖਾਸ ਇਹ ਬੰਦਾ ਸੀ ਜਿਹੜਾ ਅਨੋਖ ਮਿੱਤਲ ਹੈਗਾ ਸੀ। ਇਸ ਦਾ ਫੈਕਟਰੀ ਵਿੱਚ ਬੈਟਰੀਆਂ ਵਗੈਰਾ ਦਾ ਕੰਮ ਸੀ, ਕਾਫੀ ਲੁਧਿਆਣੇ ਦਾ ਮੰਨਿਆ ਪਰਮੰਨਿਆ ਬੰਦਾ ਸੀ। ਤੇ ਇਸ ਜਦੋਂ ਨਾ ਕਿ ਸੁਣਵਾਈ ਹੁੰਦੀ ਹੈ ਤਾਂ ਇਹ ਧਰਨੇ ਤੇ ਬੈਠ ਜਾਂਦਾ ਉਸ ਦਾ ਪਤੀ ਤੇ ਕਹਿੰਦਾ ਹੈ ਕਿ ਮੈਨੂੰ ਕਿਸੇ ਵੀ ਤਰ੍ਹਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੇਰੀ ਪਤਨੀ ਨੂੰ ਜਿਸ ਨੇ ਮਾਰਿਆ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਹਾਲੇ ਤੀਕਰ ਪੁਲਿਸ ਨੂੰ ਕੁਝ ਨਹੀਂ ਮਿਲਿਆ। ਉਸ ਨੇ ਦੱਸਿਆ ਕਿ ਜਦੋਂ ਇਹ ਰਾਤ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਉੱਥੇ ਇੱਕ ਡੇਢ ਘੰਟੇ ਦੇ ਬਾਅਦ ਆਉਂਦੀ ਹੈ ਤੇ ਕੋਈ ਵੀ ਉੱਥੇ ਉਸ ਦੀ ਮਦਦ ਲਈ ਨਹੀਂ ਆਉਂਦਾ, ਜਦੋਂ ਉਹ ਆਪਣੀ ਪਤਨੀ ਦੇ ਲਈ ਮਦਦ ਲੋਕਾਂ ਤੋਂ ਮੰਗ ਰਿਹਾ ਸੀ। ਇਸ ਕਰਕੇ ਉਸ ਦਾ ਦਮ ਟੁੱਟ ਗਿਆ। ਜੇ ਪੁਲਿਸ ਉਦੋਂ ਟਾਈਮ ਤੇ ਆ ਜਾਂਦੀ ਤੇ ਸ਼ਾਇਦ ਮੇਰੀ ਪਤਨੀ ਬਚ ਸਕਦੀ ਸੀ, ਇਹ ਉਸ ਦਾ ਕਹਿਣਾ ਸੀ। ਤੇ ਹੌਲੀ ਜਦੋਂ ਛਾਣਬੀਨ ਅਲੱਗ ਤੋਂ ਕਰ ਕੀਤੀ ਜਾਂਦੀ ਏ, ਜਦੋਂ ਪੁਲਿਸ ਨੂੰ ਕੋਈ ਸਬੂਤ ਨਾ ਮਿਲਦੇ ਨਾ ਤੇ ਫਿਰ ਉਹਨਾਂ ਨੇ ਇਹਨਾਂ ਤੋਂ ਪੁੱਛਗਿੱਛ ਕੀਤੀ। ਕਾਫੀ ਟਾਈਮ ਉਸ ਦੀ ਪੁੱਛਗਿੱਛ ਦੇ ਵਿੱਚ ਉਸ ਦੇ ਸਵਾਲ ਇੱਧਰ ਉੱਧਰ ਹੋ ਰਿਹਾ ਸੀ, ਜਿੱਥੋਂ ਕਿ ਪੁਲਿਸ ਨੂੰ ਉਸ ਤੇ ਬਹੁਤ ਹੀ ਜ਼ਿਆਦਾ ਸ਼ੱਕ ਹੋਇਆ ਉਸ ਦੇ ਪਤੀ ਤੇ। ਉਹਨਾਂ ਨੇ ਉਹਨਾਂ ਦੇ ਫੋਨ ਦੀ ਡਿਟੇਲ ਕਢਾਈ ਗਈ ਤੇ ਫਿਰ ਪਤਾ ਲੱਗਦਾ ਹੈ ਕਿ ਉਹ ਪਤੀ ਹੀ ਆਪਣੀ ਪਤਨੀ ਦਾ ਕਾਤਲ ਸੀ। ਉਸ ਨੇ ਆਪਣੀ ਪਤਨੀ ਦਾ ਕਤਲ ਦੀ ਇੱਕ ਸਾਜ਼ਿਸ਼ ਰਚੀ ਹੋਈ ਸੀ, ਜਿਸ ਨੂੰ ਉਸਨੇ ਇਸ ਤਰ੍ਹਾਂ ਕਾਫੀ ਟਾਈਮ ਤੋਂ ਪਹਿਲਾਂ ਦੀ ਹੀ ਸਾਜ਼ਿਸ਼ ਬਣਾ ਰਿਹਾ ਸੀ ਤੇ ਇਸ ਵਾਰਦਾਤ ਨੂੰ ਉਸ ਰਾਤ ਉਸਨੇ ਆ ਖੁਦ ਹੀ ਲੋ ਹੋਰਾਂ ਬੰਦਿਆਂ ਨੂੰ ਮੰਗਵਾ ਕੇ ਆਪਣੀ ਪਤਨੀ ਨੂੰ ਮਾਰਿਆ ਸੀ। ਇਹ ਕਹਾਣੀ ਇਸ ਤਰ੍ਹਾਂ ਅੱਗੇ ਆਉਂਦੀ ਹੈ ਕਿ ਜਦੋਂ ਫੋਨ ਤੇ ਡਿਟੇਲਾਂ ਕੱਢਦੇ ਨੇ ਤੇ ਉਹ ਬੰਦਿਆਂ ਨੂੰ ਬਾਰੇ ਤੇ ਇੱਕ ਦੂਰ ਹੀ ਸੀਸੀਟੀਵੀ ਵਿੱਚ ਕੈਦ ਕੁਝ ਲੋਕਾਂ ਦੇ ਕਹਿਣ ਤੇ ਜਦੋਂ ਚੈੱਕ ਵਗੈਰਾ ਕੀਤੀ ਜਾਂਦੀ ਹੈ ਤੇ ਫਿਰ ਜਿਹੜੇ ਪ ਜਿਨ੍ਹਾਂ ਨੂੰ ਫੋਨ ਕੀਤਾ ਗਿਆ ਸੀ ਉਹਨਾਂ ਦੀ ਡਿਟੇਲ ਕੱਢੀ ਜਾਂਦੀ ਹੈ ਤੇ ਉਹਨਾਂ ਨੂੰ ਵੀ ਫੜ ਲਿਆ ਜਾਂਦਾ ਹੈ। ਜਿਹੜੇ ਕਿ ਉਸ ਦਾ ਪ- ਪਤੀ ਸੀ, ਉਸ ਉਹ ਆਪਣੀ ਪਤਨੀ ਨੂੰ ਮਾਰਨਾ ਚਾਹੁੰਦਾ ਸੀ। ਮਾਰਨਾ ਇਸ ਕਰਕੇ ਚਾਹੁੰਦਾ ਸੀ ਕਿਉਂਕਿ ਉਸ ਦੀ ਜਿਹੜੀ ਫੈਕਟਰੀ ਸੀ ਬੈਟਰੀਆਂ ਵਗੈਰਾ ਵਾਲੀ, ਉਸ ਦੇ ਵਿੱਚ ਇੱਕ ਕੰਮ ਕਰ ਰਹੀ ਲੇਡੀ ਦੇ ਨਾਲ ਉਸ ਦਾ ਰਿਸ਼ਤਾ ਸੀ, ਨਜਾਇਜ਼ ਰਿਸ਼ਤਾ ਸੀ, ਜਿਸ ਦਾ ਨਾਂ ਪ੍ਰਤੀਕਸ਼ਾ ਸੀ ਪ੍ਰਤੀਕਸ਼ਾ ਸੀ ਉਸ ਦਾ ਨਾਮ। ਤੇ ਉਸ ਦੀ ਪਤਨੀ ਨੂੰ ਇਹ ਪਤਾ ਲੱਗ ਚੁੱਕਿਆ ਸੀ ਤੇ ਉਹ ਕਾਫੀ ਰੌਲਾ ਪਾਉਂਦੀ ਸੀ, ਲੜਦੀ ਸੀ ਬਹੁਤ ਹੀ। ਤੇ ਉਸ ਪਤ ਉਹ ਜਿਹੜੀ ਪ੍ਰਤੀਕਸ਼ਾ ਸੀ ਉਹ ਵੀ ਇਸ ਵਿੱਚ ਉਹਦੀ ਸਾਜ਼ਿਸ਼ ਵੀ ਵਿੱਚ ਸੀ ਕਿ ਤੂੰ ਉਸ ਨੂੰ ਮਾਰ ਦੇ ਤੇ ਆਪਾਂ ਵਿਆਹ ਕਰਾ ਲਾਂਗੇ। ਇਸ ਕਰਕੇ ਉਸਨੇ ਉਸ ਨੂੰ ਮਾਰਨ ਦਾ ਸੋਚਿਆ, ਉਹ ਪਲਾਨ ਦੇ ਵਿੱਚ ਮੌਜੂਦ ਹੈ, ਉਸ ਨੂੰ ਵੀ ਫੜਿਆ ਗਿਆ ਹੈ। ਤੇ ਬਾਕੀ ਜਿਹੜੇ ਇਸ ਨੇ ਖੁਦ ਹੀ ਇੱਕ ਗੁਰਪ੍ਰੀਤ ਸਿੰਘ ਗੋਪੀ ਸਾਥੀ ਉਸ ਦਾ, ਜਿਸ ਦੇ ਰਾਹੀਂ ਉਸ ਨੇ ਗੱਲ ਕੀਤੀ ਤੇ ਪੰਜਾਹ ਹਜ਼ਾਰ ਪਹਿਲਾਂ ਦੇ ਕੇ ਢਾਈ ਲੱਖ ਦੇ ਵਿੱਚ ਪਤਨੀ ਨੂੰ ਮਾਰਨ ਦੀ ਪੂਰੀ ਪਲੈਨਿੰਗ ਹੋਈ। ਢਾਈ ਲੱਖ ਨੂੰ ਮਾਰਨ ਦਾ ਲੈਣਾ ਸੀ, ਪੰਜਾਹ ਹਜ਼ਾਰ ਰੁਪਈਆ ਉਸਨੇ ਪਹਿਲਾਂ ਦਿੱਤਾ ਤੇ ਬਾਕੀ ਪੈਸੇ ਬਾਅਦ ਵਿੱਚ ਦੇਣੇ ਸਨ। ਇਸ ਕਰਕੇ ਫਿਰ ਜਦੋਂ ਉਸ ਉਹਨਾਂ ਨੂੰ ਪੜਤਾਲ ਕੀਤੀ ਜਾਂਦੀ ਹੈ ਚੰਗੀ ਤਰ੍ਹਾਂ ਤੇ ਉਸ ਦੇ ਵਿੱਚ ਪ੍ਰਤੀਕਸ਼ਾ ਵੀ ਆਉਂਦੀ ਏ। ਤੇ ਫਿਰ ਉਸ ਜਿਹੜੇ ਉਹ ਬੰਦੇ ਸੀ, ਇੱਕ ਹੈਗਾ ਸੀ ਅਨੰਦਪੁਰ ਨਿਵਾਸੀ ਅੰਮ੍ਰਿਤਪਾਲ ਬੱਲੀ ਤੇ ਦੂਸਰੇ ਦਾ ਨਾਂ ਹੈਗਾ ਸੀ ਗੁਰਦੀਪ ਸਿੰਘ ਮਾਨ, ਸੋਨੂ ਸਿੰਘ ਸੋਨੂ ਤੇ ਸਾਗਰਪਾਲ ਭੇਜੀ ਤੇ ਗੁਰਪ੍ਰੀਤ ਸਿੰਘ ਹਾਲੇ ਫਰਾਰ ਏ। ਉਹ ਇਸ ਘਟਨਾ ਦੇ ਤੁਰੰਤ ਹੀ ਹੋ ਗਿਆ। ਉਹਨਾਂ ਨੇ ਅੰਜਾਮ ਇਸ ਤਰ੍ਹਾਂ ਦਿੱਤਾ ਸੀ ਕਿ ਇਹਨਾਂ ਨੇ ਪਲੈਨਿੰਗ ਕੀਤੀ ਕਿ ਇਸ ਤਰ੍ਹਾਂ ਮੈਂ ਡਿਨਰ ਲਈ ਲੈ ਕੇ ਜਾਵਾਂਗਾ ਤੇ ਇੱਥੇ ਮੈਂ ਖੜਾਂਗਾ ਬਾਥਰੂਮ ਕਰਨ ਦੇ, ਤੁਸੀਂ ਉਦੋਂ ਹੀ ਆ ਜਾਇਓ। ਫਿਰ ਉਹ ਫੋਨ ਕਰਦਾ ਹੈ ਉੱਥੋਂ ਪਹਿਲਾਂ, ਜਦੋਂ ਡਿਨਰ ਕਰਕੇ ਤੁਰਨ ਲੱਗਦਾ ਉਦੋਂ ਵੀ ਉਹਨਾਂ ਨੂੰ ਕਾਤਲਾਂ ਨੂੰ ਫੋਨ ਕਰਦਾ ਹੈ ਕਿ ਤੁਸੀਂ ਮੈਂ ਇੱਥੇ ਆ ਤੇ ਮੈਂ ਹੁਣ ਤੁਰਨ ਲੱਗਾ, ਤੁਸੀਂ ਤਿਆਰ ਹੋ ਜਾਓ। ਫਿਰ ਜਦੋਂ ਬਾਥਰੂਮ ਕਰਨ ਦੇ ਬਹਾਨੇ ਨੀਚੇ ਉਤਰਦਾ ਹੈ, ਫਿਰ ਫੋਨ ਕਰਦਾ ਹੈ ਤੇ ਉਸ ਨੂੰ ਤਾਂ ਮਾਮੂਲੀ ਜਿਹੀਆਂ ਸੱਟਾਂ ਲਗਾਈਆਂ ਗਈਆਂ ਕਿ ਇਸ ਦੇ ਉੱਤੇ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਉਸ ਦਾ ਜਾਣ ਕੇ ਹੀ ਉਸ ਨੂੰ ਬੇਹੋਸ਼ ਇੰਨਾ ਵੀ ਨਹੀਂ ਸੀ ਕੀਤਾ ਗਿਆ, ਕੁਝ ਵੀ ਨਹੀਂ ਸੀ, ਉਹ ਉਂਝ ਹੀ ਪਿਆ ਹੋਇਆ ਸੀ, ਆਪਦੀ ਪਤਨੀ ਦੇ ਮਰਨ ਦਾ ਇੰਤਜ਼ਾਰ ਕਰ ਰਿਹਾ ਸੀ। ਤੁਸੀਂ ਦੇਖ ਲਓ, ਉਸ ਨੂੰ ਵੀ ਮਾਰਿਆ ਤਾਂ ਗਿਆ ਸੀ, ਥੋੜ੍ਹੀਆਂ ਬਹੁਤੀਆਂ ਸੱਟਾਂ ਇਸ ਕਰਕੇ ਲਾਈਆਂ ਗਈਆਂ ਸੀ ਕਿ ਉਸ ਦੀ ਪਤਨੀ ਗੱਡੀ ਦੇ ਵਿੱਚ ਬੈਠੀ ਸੀ ਤੇ ਉਹਨਾਂ ਨੂੰ ਇਹ ਸੀ ਕਿ ਇਹ ਇਸ ਦੀ ਆਵਾਜ਼ ਸੁਣ ਕੇ ਬਾਹਰ ਆਵੇ, ਬਾਹਰ ਆਵੇ ਤੇ ਮੈਂ ਇਸ ਨੂੰ ਮਾਰ ਅਸੀਂ ਮਾਰੀਏ। ਇਸ ਕਰਕੇ ਉਹਨਾਂ ਨੇ ਬਾਹਰ ਲਿਆਉਣ ਦੇ ਕਰਕੇ ਆਪਣੀ ਪਤਨੀ ਨੂੰ, ਉਸ ਦੀ ਪਤਨੀ ਪਤੀ ਨੂੰ ਮਾਰਿਆ ਸੀ ਥੋੜ੍ਹਾ ਜਿਹਾ, ਤੇ ਡਿੱਗਣ ਦੇ ਕਰਕੇ ਉਸ ਦੀ ਪਤਨੀ ਉਸ ਨੂੰ ਬਚਾਉਣ ਦੇ ਲਈ ਆਉਂਦੀ ਹੈ ਤੇ ਫਿਰ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਪੂਰੀ ਵਾਰਦਾਤ ਹੁੰਦੀ ਹੈ ਤੇ ਫਿਰ ਜਦੋਂ ਮਾਰ ਕੇ ਉਹ ਫਰਾਰ ਹੋ ਜਾਂਦੇ ਨੇ ਤੇ ਇਹ ਉੱਥੇ ਡਿੱਗਾ ਰਹਿੰਦਾ। ਇਹ ਸਾਰੀ ਪਲੈਨਿੰਗ ਸੀ ਕਿ ਪੁਲਿਸ ਨੂੰ ਮੇਰੇ ਉੱਤੇ ਸ਼ੱਕ ਨਾ ਹੋਵੇ, ਇਸ ਕਰਕੇ ਉਸਨੇ ਥੋੜ੍ਹੀਆਂ ਬਹੁਤੀਆਂ ਸੱਟਾਂ ਖਾਧੀਆਂ ਸੀ, ਤਾਂ ਹੀ ਧਰਨੇ ਉੱਤੇ ਬੈਠਾ ਸੀ ਕਿ ਹਾਂ ਪੁਲਿਸ ਨੂੰ ਕੋਈ ਵੀ ਸਬੂਤ ਨਾ ਮਿਲੇ ਤੇ ਨਾ। ਪਰ ਇਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਇਹ ਸਾਰੇ ਕੇਸ ਨੂੰ ਵੇਖਿਆ ਸੀ ਕਿ ਹੈਂਡਲ ਕੀਤਾ ਸੀ ਤੇ ਉਸਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਸਾਰਾ ਕੁਝ ਕਲੀਅਰ ਕਰ ਦਿੱਤਾ ਸੀ। ਤੇ ਜਿਹੜੇ ਕੁੜੀ ਦੇ ਮਾਂ ਪਿਓ ਸੀ, ਪੇਕਾ ਪਰਿਵਾਰ ਸੀ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਸਾਡਾ ਜਵਾਈ ਇਹੋ ਜਿਹੀ ਘਿਨਾਉਣੀ ਹਰਕਤ ਵੀ ਕਰ ਸਕਦਾ ਏ। ਉਹਨਾਂ ਨੇ ਕਦੇ ਨਹੀਂ ਸੋਚਿਆ। ਉਹ ਕਹਿੰਦੇ ਕਿ ਅਸੀਂ ਕੁਛ ਟਾਈਮ ਪਹਿਲਾਂ ਹੀ ਤਾਂ ਇਸ ਕੋਲ ਅਫਸੋਸ ਕਰ ਰਹੇ ਸਾਂ ਕਿ ਹਾਂ ਕਿ ਇਸ ਤਰ੍ਹਾਂ ਕਿ ਕੁਝ ਨਹੀਂ ਹੁੰਦਾ, ਇਸ ਨੂੰ ਦਿਲਾਸਾ, ਸਾਨੂੰ ਇਹ ਨਹੀਂ ਸੀ ਪਤਾ ਕਿ ਇਹੀ ਹਥਿਆਰਾ ਹੋਏ ਹਤਿਆਰਾ ਹੈ ਸਾਡੀ ਧੀ ਦਾ। ਸਾਡੀ ਧੀ ਨੂੰ ਜੇ ਮਾਰਨਾ ਸੀ ਤੇ ਵੈਸੇ ਹੀ ਗੋਲੀਆਂ ਮਾਰ ਕੇ ਮਾਰ ਦਿੰਦਾ, ਇੰਨੀ ਗੰਦੀ ਮੌਤ ਨਾ ਦਿੰਦਾ ਕਿ ਉਸ ਨੂੰ ਵੱਢਿਆ ਕੱਟਿਆ ਗਿਆ, ਉਸ ਦੇ ਢਿੱਡ ਦੇ ਉੱਤੇ ਮਾਰਿਆ ਗਿਆ, ਉਸ ਦੀ ਬਾਹਾਂ 'ਤੇ। ਇਸ ਕਰਕੇ ਨਹੀਂ ਸੀ ਕਰਨਾ ਚਾਹੀਦਾ। ਤੇ ਪਤਾ ਨਹੀਂ ਕਿਹੋ ਜਿਹਾ ਜੇਰਾ ਸੀ ਪਤੀ ਦਾ ਜਿਸ ਨੇ ਆਪਣੀਆਂ ਅੱਖਾਂ ਨਾਲ ਆਪਣੀ ਪਤਨੀ ਨੂੰ ਮਰਦੇ ਹੋਏ ਚੀਕਾਂ ਕੀਕਾਂ ਸੁਣ ਸਕਿਆ, ਕਿਉਂਕਿ ਇਹੋ ਜਿਹਾ ਵੀ ਜਿਗਰਾ ਕਿਸੇ ਕੋਲ ਹੀ ਹੁੰਦਾ ਹੈ, ਹਰੇਕ ਕੋਈ ਨਹੀਂ ਇਸ ਕੁਝ ਦੇਖ ਸਕਦਾ। ਆਪਦੇ ਬੱਚਿਆਂ ਦੀ ਮਾਂ ਨੂੰ ਕਿਸ ਤਰ੍ਹਾਂ ਉਸਨੇ ਆਪਦੇ ਬੱਚਿਆਂ ਨੂੰ ਅਨਾਥ ਕਰ ਦਿੱਤਾ ਮਾਂ ਤੋਂ ਬਿਨਾਂ, ਆਪਦੀ ਹੁਣ ਉਸ ਦੀ ਉਮਰ ਜੇਲ੍ਹ ਵਿੱਚ ਗੁਜ਼ਰੇਗੀ। ਇਸ ਦੇ ਦੌਰਾਨ ਹੀ ਗੁਰਪ੍ਰੀਤ ਫਰਾਰ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਕਿ ਪੁਲਿਸ ਨੇ ਜਲਦੀ ਹੀ ਉਸ ਨੂੰ ਫੜ ਲੈਣਾ ਹੈ ਤੇ ਬਾਕੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਤਾਂ ਜੋ ਇਹੋ ਜਿਹਿਆਂ ਨੂੰ ਸਬਕ ਆ ਸਕੇ। ਤੇ ਇੱਕ ਗੱਲ ਤੁਸੀਂ ਕੇਸ ਵਿੱਚ ਹੋਰ ਦੇਖੋ ਕਿ ਜਿਹੜੀ ਉਹ ਵੀ ਲੇਡੀ ਸੀ ਜਿਹੜੀ ਉਹਨਾਂ ਦਾ ਘਰ ਤੋੜ ਰਹੀ ਸੀ ਪ੍ਰਤੀਕਸ਼ਾ, ਉਹ ਵੀ ਲੇਡੀ ਸੀ, ਉਹਨੂੰ ਸੋਚਣਾ ਚਾਹੀਦਾ ਸੀ ਕਿ ਇੰਨਾ ਵਧੀਆ ਉਸਦਾ ਪਰਿਵਾਰ ਹੈ, ਉਸਦੇ ਬੱਚੇ ਨੇ, ਹੈ ਨਾ, ਕਿ ਇੱਕ ਲੇਡੀ ਨੇ ਹੀ ਲੇਡੀ ਨੂੰ ਮਰਵਾਤਾ। ਦੂਸਰਾ ਉਦੋਂ ਘਿਨਾਉਣੀ ਹਰਕਤ ਕਿ ਪਤੀ ਨੇ ਆਪਣੀ ਪਤਨੀ ਨੂੰ ਮਰਦੇ ਹੋਇਆਂ ਦੇਖਿਆ, ਮਰਵਾਇਆ, ਖਾਸ ਕਰਕੇ ਮਰਦਿਆਂ ਹੋਇਆਂ ਦੇਖਣਾ ਤਾਂ ਗੱਲ ਵੱਖਰੀ, ਮਰਵਾਇਆ ਆਪਦੇ ਹੱਥਾਂ ਨਾਲ। ਪਤਾ ਨਹੀਂ ਇੰਨਾ ਟਾਈਮ ਜਿਹਦੇ ਨਾਲ ਤੁਸੀਂ ਬਤੀਤ ਕੀਤਾ ਹੋਵੇ ਜਾਂ ਬਿਤਾਇਆ ਹੋਵੇ, ਕਿਸ ਤਰ੍ਹਾਂ ਕਿਸੇ ਦਾ ਹੌਸਲਾ ਪੈ ਜਾਂਦਾ ਇਸ ਤਰ੍ਹਾਂ ਮਾਰਨ ਦਾ। ਬਾਕੀ ਗੱਲ ਕਰਦੇ ਹਾਂ ਕਿ ਵੇਖ ਲਓ, ਪਤਨੀ ਨੇ ਆਪਦੇ ਪਤੀ 'ਤੇ ਮਾੜਾ ਜਿਹਾ ਹੀ ਉਹਨਾਂ ਦੇ ਟੱਕ ਲਾਉਣ 'ਤੇ ਆਪਦੀ ਜਾਨ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਬਾਹਰ ਆ ਗਈ। ਅਤੇ ਪਰ ਉਸ ਨੂੰ ਉਸ ਨੇ ਕਦੇ ਨਹੀਂ ਸੋਚਿਆ, ਕੁਝ ਵੀ ਨਹੀਂ ਸੋਚਿਆ ਆਪਣੀ ਪਤਨੀ ਬਾਰੇ, ਆਪਣੇ ਪਰਿਵਾਰ ਬਾਰੇ। ਇਸੇ ਤਰ੍ਹਾਂ ਇਸ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਦੱਸੋ ਇਹ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।